ਲਓ ਜੀ, ਮੋਟਰ ਨਹੀਂ ਆ ਗਏ ਫਿਰ। ਧਾਨ ਵੱਢਣੇ ਆ ਜੀ ਅੱਜ। ਟਰਾਲਾ ਆਪਣਾ ਅੰਦਰੇ ਖੜਾ ਏ, ਅੱਜ ਕੱਢੂਗੇ ਇਹਨੂੰ। ਕਾਲਾ ਕਹਿੰਦਾ, ਇਹ ਕਹਿੰਦਾ ਅੱਜ ਵੱਢ ਦਿੰਨਾ, 3 ਦਿਨ ਹੋ ਗਏ ਉਹਦੇ ਮਗਰ ਮਗਰ ਘੁੰਮਦੇ ਨੂੰ। ਅੱਜ ਕਹਿੰਦਾ ਪਹਿਲਾਂ ਪੰਮੇ ਦਾ ਨੰਬਰ ਲਾਉਣਾ। ਮਿਲੋ ਜੀ ਇਹਦੇ ਪੰਮੇ ਨੂੰ।
ਸਤਿ ਸ੍ਰੀ ਅਕਾਲ ਜੀ।
ਕਾਲਾ ਕਹਿੰਦਾ ਪਹਿਲਾਂ ਤੇਰਾ ਨੰਬਰ ਲਾਉਣਾ ਅੱਜ।
ਮੇਰਾ ਲਵਾ ਦੇ ਨੰਬਰ ਪਹਿਲਾਂ।
ਹਾਂ, ਚੱਲ ਫਿਰ ਤੇਰੀ ਵਢਾ ਦਿੰਦੇ ਆ।
ਬਹੁਤ ਬਿਰਲਾ ਫਾਰਮ।
ਚੱਲ ਜਿੰਨਾ ਵੀ ਹੈਗਾ ਵੱਢਣੀ ਤਾਂ ਹੈਗੀ ਉਹ ਹੈ। ਹਾਂ, ਉਦਘਾਟਨ ਵੀ ਕਰਨਾ ਟਰਾਲੇ ਦਾ ਅੱਜ।
ਵੱਢ ਦੇਣੀ ਉਹਨੇ, ਅੱਧਾ ਘੰਟਾ ਲਾਉਣਾ ਜੀ। ਜਾ ਜਾ ਉਦਘਾਟਨ।
ਲਓ ਜੀ, ਅੱਜ ਪੰਮੇ ਨੇ ਟਰਾਲੇ ਦਾ ਉਦਘਾਟਨ ਵੀ ਕਰਨਾ। ਜਿੱਦਣ ਦਾ ਲਿਆਂਦਾ ਅੰਦਰੇ ਖੜਾ ਉਦਣ ਦਾ।
ਉਹ ਵਧੀ ਜਾਂਦਾ।
ਹਾਂ, ਉਹ ਵਧੀ ਜਾਂਦਾ, ਕਦੇ ਉਹਦਾ ਵਜਨ ਵੱਧ ਜਾਂਦਾ ਏ। ਅੱਜ ਬੈੱਡ ਵੱਧ ਗਿਆ।
ਕਦੇ ਉਹ ਵੱਧ ਜਾਂਦਾ ਹੈ।
ਅੱਜ ਕਰਦੇ ਆ ਉਹਦਾ ਉਦਘਾਟਨ ਜੀ।
ਉਹਨੇ ਬੜਾ ਹੋ ਜਾਣਾ ਮੈਨੂੰ ਲੱਗਦੀ ਜੇ ਕਿਤੇ।
ਉਹਨੇ ਫਿਰ ਵਿਹਲਾ ਖੜ ਕੇ ਬੜਾ ਹੀ ਹੋਣਾ।
ਜਿਹੜਾ ਸਾਡੇ ਹੁਣ ਵਿਹਲੇ ਵੜ ਕੇ ਢਿੱਡ ਵੱਧ ਗਏ, ਉੱਕਣਾ ਉਹ ਵੱਧ ਗਿਆ ਹੈ।
ਹਾਂ, ਮੈਂ ਢਿੱਡ ਯਾਰ ਮੇਰਾ ਤਾਂ ਆਪ ਬਹੁਤ ਬੜਾ ਹੋ ਗਿਆ।
ਉਹ ਚੱਲ ਕੋਈ ਨਹੀਂ। ਯਾਰ ਡੱਕਾ ਤਾਂ ਤੋੜਨਾ ਨਹੀਂ ਅਸੀਂ।
ਆਹੋ, ਇਹ ਤਾਂ ਹੈ।
ਉਹ ਹੋਰ ਵੱਢਣੇ ਤੇਰੇ ਵੀ ਅੱਜ?
ਬਸ ਵਧੀਆ। ਹਾਂ, ਤੇ ਇੱਥੇ ਬਾਅਦ ਸਾਡੇ ਨੰਬਰ ਹੈ।
ਉੱਧਰ ਤੇ ਇੱਧਰ ਆਉਂਗਾ, ਇਧਰ ਰੇਤਾ ਨਹੀਂ ਵੱਢਣਾ।
ਨਹੀਂ, ਕਹਿੰਦਾ ਇਹ ਤਾਂ ਫਿਰ ਵੱਢੂੰਗਾ।
ਹੂੰ। ਹੂੰ।
ਵੀ ਫਿਰ ਪਹਿਲਾਂ ਤੁਹਾਡੀ ਵੱਢ ਕੇ ਨਾ ਇਹਦੀ ਸਤਬੀਰ ਦੀ ਵੱਢਣੀ ਹੈ। ਉਹਦੇ ਰੋਡੀ ਬਹੁਤ ਜ਼ਿਆਦਾ ਏ ਸਤਬੀਰ ਦੇ। ਉੱਥੇ ਤਾਂ ਮਸ਼ੀਨ ਦਿਖਣੀ ਨਹੀਂ ਅੱਜ, ਦੇਖੀ ਚੱਲਦੀ। ਸਾਡੇ ਵੀ ਇਹੀ ਕੰਮ ਹੈ, ਡੋਡੀ ਸਾਡੇ ਹੀ ਬਹੁਤ ਹੈ।
ਹੂੰ। ਅੱਛਾ।
ਹਾਂ, ਪਰ ਡੋਡੀ ਥੋੜਾ ਮੀਂਹ ਨੇ ਉਹ ਫਰਕ ਪਾਤਾ ਬਈ।
ਮੀਂਹ ਨੇ ਧੋਤੀ ਨਹੀਂ ਜਿਹੜਾ ਇੱਥੇ ਵੀ ਆ ਡੋਡੀ ਥੋੜੀ ਆ ਡੋਡੀ ਥੋੜੀ ਸੀ।
ਹਾਂ, ਡੋਡੀ ਡੋਡੀ ਰਹਿ ਗਈ, ਉਹ ਗਰਦ ਉੱਪਰ ਤੇ ਫਲਦੀ ਤੋਂ ਹੋ ਗਈ।
ਹੁਣ ਕੱਲੀ ਡੋਡੀ ਡੋਡੀ ਰਹਿ ਗਈ, ਗਰਦ ਹਟ ਗਈ।
ਹਾਂ, ਉੜੀ ਨਹੀਂ ਹੈਗੀ। ਹਾਂ ਹਾਂ, ਪਰ ਦਾਣੇ ਨੂੰ ਫੇਰ ਵੀ ਲੱਗੀ ਚਾਚਾ ਦੇ ਰੰਗ ਵੱਟ ਗਿਆ ਦਾਣੇ ਦਾ।
ਨਹੀਂ ਤਾਂ ਨਹੀਂ, ਦਾਣੇ ਤਾਂ ਲੱਗਦੇ। ਲੈ ਗਿਆ ਅੱਜ?
ਹਾਂ, ਅੱਜ ਲੈ ਗਿਆ ਮੰਡੀ। ਹੁਣ ਨਾ, ਸਵੇਰ ਲੈ ਗਿਆ।
ਅੱਛਾ, ਅਰਸ਼ ਵੀ ਲੈ ਗਏ ਕਿ ਆਪ?
ਹਸਵੀਰ ਪਹਿਲਾਂ ਮੁੜਿਆ ਰਾਤ 11 ਵਜੇ ਆਹ ਟਰਾਲਾ ਖਾਲੀ ਕਰਕੇ, ਫਿਰ ਹੁਣ ਦੂਆ ਲੈ ਗਿਆ।
ਹਾਂ। ਹੂੰ। ਠੀਕ ਆ।
ਸਵੇਰੇ ਲੰਘ ਗਿਆ ਸੱਜਰੀ।
ਹਾਂ, ਠੀਕ ਆ।
ਹੂੰ ਹੂੰ।
ਆਹ ਫੋਲਣੀ ਪੈਣੀ ਥੋੜੀ।
ਹਾਂ, ਇਹਨੂੰ ਧੁੱਪ ਲਾਉਣੀ ਪੈਣੀ ਥੋੜੀ ਜਿਹੀ।
ਡੋਡੀ ਕਰਕੇ ਨਾ ਰੰਗ ਵਟ ਗਿਆ ਦੇਖਦਾ, ਜੀਰੀ ਸਾਫ ਤੀ, ਡੋਡੀ ਨੇ ਹੋਰੇ ਤਰ੍ਹਾਂ ਦੀ ਕਾਲੀ ਜੀ ਕਰ।
ਹੂੰ ਹੂੰ। ਡੋਡੀ ਨੇ।
ਚੱਲ ਜਿੱਦਾਂ ਲੋਟ ਆ। ਬਸੀਨ ਬੀਜਤਾ ਅੱਜ।
ਬਰਸੀਨ ਹਾਂ ਕਰਤੀ ਤਿਆਰੀ ਅੱਜ।
ਹੂੰ। ਹੂੰ।
ਉਹ ਹੋ ਗਿਆ, ਬੱਟਾ ਬੁੱਟਾ ਪਾਤੀਆਂ ਸਵੇਰੋਂ ਵਾਹ ਕੇ।
ਹਾਂ।
ਬਸ ਹੁਣ ਲਾਈਟ ਦੇਖਦੇ ਆ, ਜਾਂ ਲਾਈਟ ਆ ਗਈ ਜਦੇ ਬੀਜ ਦੇਣਾ। ਪਰ ਇਹ ਤਾਂ ਮਸ਼ੀਨ ਵੀ ਆਈ ਨਹੀਂ, ਫਿਰ ਪਹਿਲਾਂ ਮਸ਼ੀਨ ਕਿੰਨੀ ਜਾ ਕੇ ਤੀ ਫਿਰ ਬੀਜ ਦੂੰਗੇ।
ਵਧੀਆ।
ਜੇ ਨਾ ਲਾਈਟ ਆਈ ਫਿਰ ਜਨਰੇਟਰ ਪਾ ਲੂੰਗੇ।
ਲਾਈਟ ਤਾਂ ਆਉਂਦੀ ਯਾਰ, ਕੱਲ ਆਈ ਨਹੀਂ ਸੀ?
ਕੱਲ੍ਹ ਆਈ ਤੀ।
ਹਾਂ, ਬਾਪੂ ਉਹੀ ਟਾਈਮ ਆਉਂਗੀ ਅੱਜ।
ਹਾਂ, ਇੱਕ ਦੁਪਹਿਰ ਦੇ ਬਾਅਦ ਆ ਜਾਵੇ ਚੰਗੀ ਗੱਲ ਹੈ।
ਦੁਪਹਿਰ ਤੇ ਬਾਅਦ ਆਉਂਗੀ।
ਸਗੋਂ ਅੱਜ ਇੱਕ ਕਿਰਾਏ ਵਾਲੇ ਦਾ ਫੋਨ ਆਇਆ ਪਤਾ ਗੇੜਾ ਲਾਉਣ ਨੂੰ, ਉਹਨੂੰ ਜਵਾਬ ਦਿੱਤਾ ਫਿਰ ਅੱਜ।
ਅੱਛਾ।
ਮੈਂ ਕਿਹਾ ਭਾਈ ਟਰਾਲਾ ਨਹੀਂ ਵਿਹਲਾ ਹੈਗਾ।
ਹੋਰ ਦੀਦੀ ਕਿੱਦਾਂ?
ਠੀਕ ਆ। ਲਓ ਜੀ, ਮੇਰਾ ਡੀਸੀ ਸਾਹਿਬ ਨੂੰ।
ਹੈੱਡਫੋਨ ਚੱਕੀ ਫਿਰਦਾ।
ਡੀਸੀ ਨੇ ਅੱਜ ਹੈੱਡਫੋਨ ਦਿੱਤੇ ਭਾਈ ਮੈਨੂੰ ਯਾਰ। ਕਹਿੰਦਾ ਮੇਰੇ ਕੋਲ ਪਏ, ਮੈਂ ਲੈਣ ਚੱਲਿਆ ਤੇ ਇੱਕ ਦਿਨ।
ਹਾਂ।
ਇਹ ਕਹਿੰਦਾ ਮੇਰੇ ਕੋਲ ਪਏ ਐ, ਕਹਿੰਦਾ ਚੱਲ ਮੈਂ ਦੇ ਦਿੰਦਾ।
ਹੈੱਡਫੋਨ ਵਾਲਾ ਤਾਂ ਦੂਏ ਠੀਕ ਆ, ਬਲੂਟੁੱਥ ਵਾਲਾ।
ਚੱਲ ਮੈਂ ਦੁਕਾਨ 'ਚ ਬੈਠਾ, ਚੱਲ ਮਾੜੇ ਮੋਟੇ ਲਾ ਕੇ ਬੰਦਾ
ਆਹੋ ਚੱਲ, ਉਹ ਜਗ੍ਹਾ ਤੂੰ ਦੁਕਾਨ ਚ ਅੰਦਰ ਰੱਖ ਕੇ ਫੋਨ ਬੈਠਾ ਰਹਿੰਦਾ, ਬਾਹਰ ਆ ਜਾਂਦਾ।
ਹੋ ਜਾਂਦਾ। ਹਾਂ।
ਕੰਨ ਨੂੰ ਲੱਗੇ ਵੀ ਹੋਵੇ ਆਪਣਾ, ਜਦੀ ਚੱਕ ਲੈ ਫੋਨ, ਤੈਨੂੰ ਅੰਦਰ ਭੱਜਣਾ ਪੈਂਦਾ।
ਅੱਛਾ ਦੂਏ, ਹਾਂ ਚੱਲ ਕੋਈ ਨਹੀਂ, ਹੌਲੀ ਹੌਲੀ ਉਹ ਵੀ ਲੈ ਆਉਂਗੇ, ਹਾਲੇ ਇਹਨਾਂ ਦਾ ਕੰਮ ਸਾਰੀ ਹੈ।
ਡੀਸੀ ਦੇਖ ਲਾ ਗੱਲਾਂ ਇਹਦੀਆਂ।
ਹੁਣ ਘੜੀ ਦਾ ਬਹੁਤ ਫਾਇਦਾ ਏ, ਜੇ ਫੋਨ ਅੰਦਰ ਵੀ ਪਿਆ, ਜੇ ਬਾਹਰ ਖੜੇ ਆਪਾਂ।
ਫਾਇਦੇ ਵਾਲੀ ਉਹ ਚੀਜ਼ ਹੈ, ਨੁਕਸਾਨ ਵਾਲੀ ਕਿਹੜੀ ਹੁੰਦੀ ਹੈ ਡੀਸੀ?
ਹਾਂ, ਬਾਹਰ ਤੇ ਗੱਲ ਹੋ ਜਾਂਦੀ।
ਡੀਸੀ ਨੇ ਸਪੈਸ਼ਲ ਮੰਗਾਈ ਦੇਖ।
ਇਹ ਤਾਂ ਹੈ। ਡੀਸੀ ਦੋ ਹੋ ਗਈਆਂ ਹੁਣ ਇਹਦੇ ਕੋਲ ਵੀ, ਇੱਕ ਪੁਰਾਣੇ ਵੀ ਲੱਭੇ ਜੀ।
ਦੋ ਆ।
ਇੱਕ ਪਹਿਲੀ ਲੱਭੀ ਹੋਈ ਮੈਂ ਜੋ ਕੱਦੀ ਵਾਲੀ ਰੱਖੀ ਵੀ ਦੋ ਹੋ ਗਈਆਂ ਹੁਣ।
ਉਹ ਦੋਏ ਗੁੱਟਾਂ ਨੂੰ ਲਾ ਲਾ, ਤਾਂ ਕਿਆ ਹੋ ਗਿਆ?
ਵੱਟ ਵੱਟ ਕੇ ਕਦੇ ਉਹ ਕਦੇ ਉਹ।
ਉਹ ਦੋਏ ਗੁੱਟਾਂ ਨੂੰ ਲਾ ਲਾ, ਇੱਕ ਇੱਕ, ਇੱਕ ਉੱਧਰ ਇੱਕ ਉੱਧਰ, ਇਹਦੇ ਇਹਦਾ ਡਾਇਲ ਦੇ ਕੱਢਾ।
ਨਹੀਂ ਨਹੀਂ ਨਹੀਂ।
ਹੁਣ ਕਿਆ ਕਹਿੰਦਾ ਕਾਲਾ ਫਿਰ ਅੱਜ?
ਮੈਂ ਕਿਹਾ ਗਿਆ ਹੀ ਨਹੀਂ ਹਲੇ ਉਹਦੇ ਕੋਲ। ਮੈਂ ਕਿਹਾ ਵਧੀਆ 10 11 ਵਜੇ ਤਾਂ ਆਵੇ।
ਮੈਨੂੰ ਫੋਨ ਆਇਆ ਤਾ ਕਾਲੇ ਦਾ, ਮੈਨੂੰ ਫੋਨ ਆਇਆ ਤਾ, ਕਹਿੰਦਾ ਪਹਿਲਾਂ ਯਾਰ ਮੈਂ ਪੰਮੇ ਦੀ ਯਾਰ, ਮੈਂ ਕਿਹਾ ਵੱਢਦੇ ਚੰਗੀ ਗੱਲ ਹੈ।
ਹਾਂ।
ਕਹਿੰਦਾ ਪੰਮੇ ਦੀ ਵੱਢਣੀ ਆ, ਕੁਛ ਭੋਲੂ ਦੀ ਹੈ,
ਮੇਰੇ ਤਾਂ ਫਿਰ ਵੀ ਠੀਕ ਆ ਡੋਡੀ ਘੱਟ ਆ, ਭੋਲੂ ਤੇ ਡੋਡੀ ਬਹੁਤ ਆ।
ਜਨੂੰ ਧੁੱਪ ਲੱਗ ਜਾਣੀ ਫਿਰ ਜਨੂੰ।
ਉਹ ਵੀ ਕਹਿੰਦਾ ਉਹਦੇ 11 12 ਵਜੇ ਵੱਢ ਹੋਣੀ ਚਾਹੀਦੀ ਅੱਜ।
ਹਾਂ ਬਸ ਫਿਰ ਉਹਦੇ ਬਾਅਦ ਫਿਰ ਕਹਿੰਦਾ ਤੇਰਾ ਹੀ ਨੰਬਰ ਹੈ, ਵੀ ਤੇਰਾ ਉਹ ਪਰਲਾ 1.5 ਕਿੱਲਾ ਵੱਢ ਕੇ ਫਾਰਮ ਵਾਲਾ, ਫਿਰ ਸਤਵੀਰ ਦੇ ਵੱਢ ਕੇ ਵੀ ਉਹ ਘਰ ਕੋਲ ਫੇਰ ਵੱਢ ਦੂੰਗਾ।
ਅੱਜ ਫਿਰ ਛੋਟੇ ਮੋਟੇ ਕੰਮਾਂ ਪਰ ਇੱਧਰ।
ਹਾਂ ਅੱਜ ਟੁੱਟਵੀਂ ਜੀ ਉਰੇ ਹੈ, ਅੱਜ ਉਹਨੂੰ ਚੁੱਕਦੇ ਨੇ ਸਾਰੇ ਜਿਹੜੇ ਛੋਟੇ ਮੋਟੇ ਹੈਗੇ।
ਆਹ ਤਾਂ ਏਰੀਆ ਤੁਹਾਡਾ ਖਾਲੀ ਹੋ ਗਿਆ ਹੁਣ ਸਾਰੇ।
ਹਾਂ ਆਹ ਏਰੀਆ ਖਾਲੀ ਹੋ ਗਿਆ, ਇਹਦੇ ਬਾਅਦ ਸਾਡੇ ਵੱਢ ਹੋ ਗਏ ਘਰ ਕੋਲੇ, ਬਸ ਖਤਮ ਹੈ।
ਬਾਈ ਘਰ ਵਾਲੇ ਦੀ ਕੱਚੀ ਰਹਿ ਗਈ, ਹੋਰ ਤਾਂ ਕਿਸੇ ਦੇ ਨਹੀਂ ਇੱਥੇ ਨਾ।
ਹੋਰ ਸਾਡੇ ਕਿਸੇ ਦੇ ਨਹੀਂ ਹੈਗੇ।
ਸਾਡੇ ਕਿ ਨਹੀਂ ਵੀ ਕੱਲ ਏਰੀਆ ਬਹੁਤ ਚੱਕ ਹੋ ਗਿਆ ਜੱਸਿਆਂ ਕਰਕੇ, ਹੁਣ ਇੱਧਰਲਾ ਏਰੀਆ ਰਹਿ ਗਿਆ ਥੋੜਾ ਜਿਹਾ।
ਹਾਂ ਉਧਰ ਨੂੰ ਖੁੱਲ ਗਿਆ। ਤੇਰੇ ਫਿਰ ਰਸਤਾ ਮੋਟਰ ਕਿੰਨੀ ਜਾਊਗੀ ਮਸ਼ੀਨ?
ਹਾਂ ਮੋਟਰ ਕਿੰਨੀ ਤੇ ਵੀ ਹੈਗੀ ਆ, ਇੱਧਰ ਜੱਸਿਆਂ ਕਿੰਨੀ ਤੇ ਵੀ ਹੋ ਗਿਆ ਹੁਣ ਤਾਂ।
ਅੱਛਾ
ਤਾਂ ਜਿੱਧਰ ਤੇ ਮਰਜ਼ੀ ਚਲੇ ਜਾਵੇ।
ਠੀਕ ਠੀਕ ਹੈ,
ਪਰਸੋਂ ਚੌਥੇ ਰਸਤਾ ਨਹੀਂ ਤਾਂ ਹੁਣ ਦੋਵਾਂ ਤਿੰਨਾਂ ਪਾਸੇ ਤੇ ਹੋ ਗਿਆ।
ਚਲੋ ਠੀਕ ਹੈ ਜੀ, ਫਿਰ ਬਾਕੀ ਮਿਲਦੇ ਹਾਂ ਫਿਰ ਬਾਅਦ ਚ ਪੰਮੇ ਦੇ ਖੇਤ ਮੈਂ ਜਾ ਕੇ। ਅੱਜ ਕਰਦੇ ਹਾਂ ਉਦਘਾਟਨ ਦੇ ਟਰਾਲੇ ਦਾ। ਕਰਦਾ ਪੰਮੇ ਨੇ ਵੀ ਉਦਘਾਟਨ ਟਰਾਲੇ ਦਾ ਅੱਜ। ਧਾਨ ਵਢਾਉਣ ਲੱਗਿਆ ਅੱਜ, ਪਰ ਵਢਾਉਣੇ ਅੱਜ ਇਹਨੇ ਥੋੜ੍ਹਾ ਹੀ ਹੈ, ਬਾਕੀ ਕਹਿੰਦਾ ਫਿਰ ਦੀਵਾਲੀ ਦੇ ਬਾਅਦ ਵਢਾਊਂਗਾ। ਲਓ ਜੀ ਟਰਾਲੇ 'ਚ ਪਹਿਲੀ ਵਾਰ ਜੀਰੀ ਪਾਉਣੀ ਅੱਜ, ਜਿੱਦਾਂ ਦਾ ਲਿਆਂਦਾ ਅੰਦਰੇ ਖੜਾ ਤਾ, ਅੱਜੇ ਬਾਹਰ ਕੱਢਿਆ। ਤੇ ਇੱਧਰ ਗੋਲਾ ਲੱਗਿਆ ਵੱਢਣਾ। ਹੋਰ ਪੰਮੇ ਕਰਦਾ ਉਦਘਾਟਨ ਅੱਜ ਟਰਾਲੇ ਦਾ ਹੈ?
ਕਰਤਾ ਜੀ ਕਰਤਾ,
ਹਾਲ ਤਾਂ ਖਾਜੀਓ ਕਰਾਈ ਇਹਦੇ।
ਅੱਜ ਹੀ ਹੋਣੀ ਆ।
ਹਾਂ ਅਧਵਾੜ ਕੇ ਵੱਢਿਆ ਬਸ ਅੱਜ।
ਤੁਹਾਡੇ ਗੱਲ ਕਿਆ ਬਣਨਾ ਇਹਦਾ।
ਹੋਰ ਮਿੱਠੂ ਸਤਿ ਸ੍ਰੀ ਅਕਾਲ।
ਇਹ ਤਾਂ ਮਾਲਕ ਨੂੰ ਦੇਖਦੇ ਵੀ ਕਿੱਧਰ ਫਿਰਦਾ।
ਅੱਛਾ ਚਲ ਕੋਈ ਨਹੀਂ, ਜੀਰੀ ਵੱਢ ਹੋ ਰਹੀ ਹੈ, ਮਾਲਕ ਦੇ ਕਿਆ ਕਰਾਉਣਾ
ਕਰਾਉਣਾ ਕਾਹਦੇ ਨਹੀਂ, ਕਿਸੇ ਦਾ ਜੀ ਨਹੀਂ ਕਰਦਾ ਕੋਲ ਆਉਣ ਨੂੰ ਜੀਰੀ ਤੇ ਝਾੜ ਤਾਂ ਹੈ ਨਹੀਂ।
ਕਦੇ। ਆਹੋ ਇਹ ਤਾਂ ਹੈ।
ਆਹ ਦੇਖ ਕੱਚੀ ਪਿੱਛੇ
ਹਾਂ ਹਾਂ ਕੁਛ ਵੀ ਲਾਉਣ ਮਸ਼ੀਨ ਦੇ।
ਯਾਰ ਆਹ ਮੂਹਰੇ ਮੂਹਰੇ ਇੱਥੇ ਤੇ ਪੂਰੀ ਬਿਮਾਰੀ ਸੀ ਡੋਡੇ ਬੂਝੇ ਵਾਲੀ, ਉਹ ਘਟ ਗਈ, ਹੁਣ ਥੋੜੀ ਡੋਡੀ ਪੈ ਗਈ।
ਹਾਂ ਉਹੀ ਗੱਲ ਹੈ,
ਐਤਕੀ ਤਾਂ ਬਹੁਤ ਰਗੜੇ ਜ਼ਿਮੀਦਾਰ।
ਬਹੁਤ ਜ਼ਿਆਦਾ।
ਹਾਂ,
ਆ 73 ਕਿਲੋ ਜਾਂ 75 ਕਿਲੋ ਚਲਾ ਦੇ।
ਉਹਦਾ ਜਾਂ ਠੀਕ ਹੈ ਇਹਦੀ ਫਿਰ ਵੀ।
ਉਹ ਐਸੋਂ ਸਾਰੀ ਉਹੀ ਲੱਗੀ ਵੀ ਹੈ।
ਉਹ ਝਾੜ ਉਹਦੀ ਹੁੰਦੀ ਆ।
ਹਾਂ ਹਾਂ, ਲਓ ਜੀ, ਵੱਢ ਹੋ ਚਲੇ ਪੰਮੇ ਨਾਲ ਦੇ, ਉਹ ਰਹਿ ਗਏ ਥੋੜੇ ਜਿਹੇ ਬਸ, ਹੁਣ
ਹੈ।
ਘੰਟਾ ਹੋਇਆ।
ਆਪਣੇ ਜਾਊਗਾ ਹੁਣ।
ਹਾਂ, ਘੰਟਾ ਹੋ।
ਬੋਲੂ ਆ ਚਲੀਏ ਉਧਰ ਨੂੰ ਵੀ।
ਚਾਲ ਆ ਗਿਆ।
ਹੂੰ।
ਅੱਛਾ,
ਆ ਗਏ ਚਾਲ।
ਅੱਜ ਉਧਰ ਨੂੰ
ਲੈ ਜਾ, ਅਸੀਂ ਤੈਨੂੰ ਨਾ ਕਰੀ ਆ ਗਏ।
ਚਲੋ ਚੱਲੀਏ ਫਿਰ।
ਬਸ ਟਰੈਲਾ ਕਢਾ ਕੇ ਘਰ ਆ ਸੀ ਆ ਗਏ।
ਆ ਚੱਲੀਏ।
ਜਿੰਨੇ ਨੂੰ
ਹਾਂ ਠੀਕ ਹੈ,
ਆ ਗਏ ਚਾਲ, ਅਸੀਂ ਵਿਹਲੇ
ਮਸ਼ੀਨ ਜਾਣੇ ਤੈਨੂੰ ਪਹਿਲਾਂ ਪੁੱਜ ਜਾਣਾ।
ਕਿਆ ਲੈ ਕੇ ਆਉਂਗਾ?
ਆ ਗਏ।
ਠੰਡਾ ਪਿਲਾ ਦੂੰਗਾ, ਹੋਰ ਕੀ ਲਿਆਉਣਾ ਆ ਠੰਡਾ।
ਠੰਡੇ ਦੀ ਤਾਂ ਮੈਂ ਹੀ ਪੇਸ਼ਕਸ਼ ਕਰੀ ਆ।
ਜਿਹੜੀਆਂ ਚੁੰਨੀਆਂ ਪੱਟੀਆਂ ਦੀਵਾਲੀ ਵਾਸਤੇ ਉਹ ਲਿਆ।
ਉਹ ਨਹੀਂ ਹਲੇ ਵੱਟੀਆਂ, ਉਹ ਹਲੇ ਸ਼ੁਰੂ ਕਰਨਾ।
ਇਹਦਾ ਤੇ ਬਾਤ ਆਦੀ ਆ।
ਫੇਰ
ਕਾਦੀ
ਮੋਟਰਸਾਈਕਲ ਦੀ ਰਾਜੇ ਕੈਸ਼ ਦੀ ਕੈਸ਼।
ਲੈ
ਮੈਂ ਨਹੀਂ ਲਿਆਇਆ ਨਾ,
ਹੋਰ ਕਿਆ ਲਿਆ ਤੂੰ? ਹਾਂ, ਲਿਆਏ ਅੱਗੇ
ਪੰਮੇ ਘਣੀ ਆ ਮੋਟਰਸਾਈਕਲ।
ਪੰਮੇ ਕਿ ਨਹੀਂ ਮੋਟਰਸਾਈਕਲ ਦੀ ਤਾਜੇ ਤਾਜੇ ਦੀ ਪਲੇਟਾਂ ਲਵਾ ਕੇ ਲਿਆਉਣੀ ਅੱਜ।
ਚੱਲ ਅੱਗੇ ਲਾ ਦੋ, ਚਲੋ ਆ ਗਏ ਤੇ ਪਾ ਲਈਏ ਕੰਮ ਕਰ।
ਚੁੰਨੀਆਂ ਪੱਟੀਆਂ ਵੀ ਲਿਆ।
ਤੁਸੀਂ ਬੰਦੇ ਆ, ਤੁਸੀਂ ਬ੍ਰੈਡ ਚਾਰ ਖਾ ਲੂਗੇ ਤੂੰ ਵੱਧ ਤੇ ਵੱਧ।
ਤੂੰ ਕਿਆ ਕਹੀਂ ਖਾਣਾ ਤੇ ਤੂੰ ਖਾਣੀ ਹੋਵੇ।
ਮੈਂ ਤਾਂ ਉਹ ਵੀ ਨਹੀਂ ਖਾ ਹੁੰਦਾ ਸੱਤ, ਤੇਰਾ ਸਾਲਾ ਫੈਟੀ ਲੀਵਰ ਆ।
ਮੈਂ ਕਿਹੜਾ ਖਾਂਦਾ, ਇੱਕ ਮੰਗਦੇ ਇਹਦੇ।
ਇਹ ਤਾਂ ਹੈ।
ਮੈਂ ਤਾਂ ਬ੍ਰੈਡ ਵੀ ਘੱਟ ਖਾਂਦਾ।
ਆਹ ਕੀ ਚੱਕ ਦੀ
ਸਭ ਕੁਛ ਛੱਡਿਆ ਹੋਇਆ, ਨਾ ਸਮੋਸੇ ਨਾ ਬ੍ਰੈਡ ਨਾ ਠੰਡਾ।
ਕਾਹਦੇ?
Fatty liver.
ਉਹ ਐ ਜੇ ਬਾਦੇ।
ਆਪ ਕਰਦੇ।
ਲਓ ਜੀ, ਵੱਢੋਗੇ ਭੋਲੂ ਬਾਈ ਤੇ ਵੀ। ਚਲੋ ਚੱਲਦੇ ਹਾਂ ਜੀ ਹੁਣ। ਲਓ ਜੀ, ਘਰ ਦੇ ਪਿੱਛੇ ਇੱਧਰ ਕੈਰੇ ਪਾਤੇ, ਬਰਸੀਨ ਬੀਜਣ ਦੀ ਵੀ ਕਰਤੀ ਤਿਆਰੀ। ਬਰਸੀਨ ਬੀਜੂਗੇ ਉਰੇ ਘਰ ਦੇ ਕੋਲੇ ਵੀ ਆਏ ਆ ਵੀ ਉਰੇ ਤੇ ਜਦੇ ਵੱਢ ਕੇ ਆਪਣਾ ਅੰਦਰ ਗੇਲਾ। ਘਰ ਦੇ ਖੇਤਾਂ 'ਚ ਫਾਇਦਾ ਵੀ ਹੈ ਬਹੁਤ ਮਕਾਨ ਪਾਏ ਦਾ। ਚਲੋ ਚੱਲਦੇ ਹਾਂ ਜੀ ਹੁਣ ਟਰੈਕਟਰ ਲੈ ਕੇ। ਲੱਗੀ ਮਸ਼ੀਨ ਆਉਣ ਉੱਧਰ। ਟਰਾਲਾ ਆਪਣਾ ਉੱਧਰ ਸ਼ੈੱਡ 'ਚ ਖੜਾ ਜੀ। ਮਿਲਦੇ ਹਾਂ ਫਿਰ ਟਰਾਲਾ ਪਾ ਕੇ। ਲਓ ਜੀ, ਟਰਾਲੀ ਪਾ ਕੇ ਚੱਲਿਆ ਤਾ। ਆਹ ਮਸ਼ੀਨ ਵੀ ਜਾ ਰਹੀ ਹੈ ਰਸਤੇ 'ਚ।
ਆ ਜਾਊ ਮਸ਼ੀਨ। ਇੱਧਰ ਆਲੂ ਲਾਏ ਵੇ ਤੇ ਐਨ ਜੰਮਿਆ ਏ। ਲਓ ਜੀ, ਲੱਗੀ ਚੱਲਣਾ। ਇਹ ਰਸਤਾ ਹੀ ਆਪਣੇ ਖੇਤ ਨੂੰ ਲੱਗਿਆ ਵਾ। ਵੈਸੇ ਇਹ ਕੋਠੇ ਕੋਲ ਵੀ ਰਸਤਾ ਇੱਧਰ ਇੱਕ, ਉਹਦੇ 'ਤੇ ਸਾਡਾ ਸਰੀ ਜਾਂਦਾ ਏ। ਇਹ ਰਸਤਾ ਸਾਡੇ ਖੇਤ ਨੂੰ ਲੱਗਿਆ ਵਾ, ਉਹਦੇ ਕਰਕੇ ਅਸੀਂ ਰਸਤੇ 'ਚ ਧਾਨੇ ਲਾ ਦਿੰਦੇ ਆ। ਆਹ ਫਾਰਮ ਦੇ ਨਾਲ ਜਮਾਂ ਹੀ। ਇਹ ਸਾਨੂੰ ਜਿਹੜਾ ਰਸਤਾ, ਫਿਰ ਰਸਤੇ 'ਚ ਅਸੀਂ ਧਾਨ ਲਾਤੇ ਜੀ। ਤੇ ਜਿਹੜਾ ਦੂਆ ਰਸਤਾ ਏ, ਉਹ ਕੋਠੇ ਦੇ ਪਰਲੇ ਪਾਸੇ ਹੈ, ਆਰਾ ਮਾਸੜ ਦੇ ਬੂਟੇ ਦੇ ਨਾਲ, ਫਿਰ ਸਾਡਾ ਉਹਦੇ ਨਾਲ ਸਰੀ ਜਾਂਦਾ ਏ। ਕਿ ਜੇ ਮਾੜਾ ਮੋਟਾ ਜੇ ਕਿਤੇ ਜਨਰੇਟਰ ਲਾਉਣਾ ਪਵੇ ਮੋਟਰ ਪਰ, ਤਾਂ ਲੋੜ ਪੈਂਦੀ ਹੈ, ਨਹੀਂ ਤਾਂ ਫਿਰ ਲੋੜ ਨਹੀਂ ਪੈਂਦੀ, ਫਿਰ ਸਹੀ ਹੋ ਜਾਂਦਾ ਜੀ। ਆ ਗਿਆ ਤਾ ਜੀ। ਇਹ ਜਿਹੜੀ ਡੋਡੀ ਵਾਲੀ ਉਹ ਹੈ, ਬਾਕੀ ਵੱਢ ਰਿਹਾ। 1.5 ਕਿੱਲਾ ਜੀ ਆਪਣਾ ਉਰੇ। SMS ਲਵਾ ਕੇ ਵਢਾਤੀ। ਹੁਣ ਕੱਲ੍ਹ ਨੂੰ ਸਵੇਰੇ ਹੀ ਮੈਂ ਜਵੀ ਦਾ ਛਿੱਟਾ ਦੇ ਕੇ ਸੁਪਰ ਸੀਡਰ ਕਾ ਵਾ ਦੇਣਾ ਜੀ। ਜਵੀ ਬੀਜਣੀ 1.5 ਕਿੱਲਾ। ਫਿਰ ਆਏ ਵੀ ਉਰੇ ਗੰਨਾ ਬੀਜ ਕੇ ਬੂਟੇ ਲਾ ਦੂੰਗੇ ਵਿੱਚ। ਆ ਨੇਤਰ ਬਾਈ ਇਹਨਾਂ ਦੇ ਬੂਟੇ ਆ ਗਏ। ਇਹ ਆਪਣੀ ਉਹੀ ਮੋਟਰ ਆ ਗਈ ਜਿੱਥੇ ਪਿੰਡ ਦੇ ਪਾਈਪਲਾਈਨ ਦੱਬ ਕੇ ਲੈ ਗਏ ਤੇ 16-17 ਕਿੱਲਿਆਂ ਦੀ। ਤੇ ਐਂ ਹੁਣ ਫਿਰ ਗੁੱਜਰਾਂ ਗਾਜਰਾਂ ਨੂੰ ਉਹ ਪਰਾਲੀ ਭਰਾਉਣ ਦੀ ਲੋੜ ਨਹੀਂ ਪਊਗੀ। ਮੈਂ ਇੱਕ ਨੇ ਛਿੱਟਾ ਮਾਰ ਕੇ, ਜਿਵੇਂ ਮਲਕੀਤ ਚਾਚੇ ਦੇ ਬੀਜੀ ਦੀ ਉਦਣ ਵੀ ਛਿੱਟਾ ਮਾਰ ਕੇ ਜਵੀ ਦਾ, ਜਦੋਂ ਸੁਪਰ ਸੀਡਰ ਕਾ ਵਾਹ ਦੇਣਾ। ਗਿੱਲ ਬਥੇਰੀ ਹੈ। ਜੇ ਆਏ ਵੀ ਹੁਣ ਗੰਨਾ ਬੀਜਤਾ, ਹੁਣ ਠੰਡ ਹੋ ਗਈ, ਗੰਨਾ ਹੁਣ ਤਾਂ ਜੰਮਣਾ ਨਹੀਂ ਹੈਗਾ। ਤੇ ਜਵੀ ਵੱਢ ਕੇ ਗੰਨਾ ਬੀਜ ਦੂੰਗੇ, ਤਾਂ ਹੀ ਫਿਰ SMS ਲਵਾਤਾ। ਬਾਕੀ ਝਾੜ ਝੂੜ ਵਾਲੇ ਤਾਂ ਐਤਕੀਂ ਬੁਰਾ ਹੀ ਹਾਲ ਹੈ, ਉਹ ਗੱਲ ਦੀ ਰੌਣਕ ਜੀ ਹੈ ਉਹ ਨਹੀਂ। ਆ ਲਓ, ਇੰਨੀ ਜਗ੍ਹਾ ਵੱਢ ਗਈ ਤੀ, ਇੱਕ ਦੋ ਤਿੰਨ ਗੇੜੇ ਲਾ ਗਈ ਤੀ ਮਸ਼ੀਨ, ਚੌਥਾ ਗੇੜਾ ਉਹ ਪਰੇ ਲਾਤਾ ਤਾ, ਤਾਂ ਥੋੜ੍ਹੇ ਦਾਣੇ ਹੋਏ ਤੇ। ਬਹੁਤ ਦਾ ਟਾਵੇਂ ਟਾਵੇਂ ਲੱਗੇ ਇੱਧਰ ਧਾਨ ਦੇਖਣਾ। ਨਿਕਣਾ ਖੜੇ, ਇੱਕ ਉਹ ਪਰੇ ਖੜੇ, ਉਹ ਪਰੇ ਵੱਡੇ ਬਹੁਤ ਹੈ। ਉਹ ਗਾਹਾਂ ਗੋਲੂ ਬਾਈ ਦੀ ਜਵੀ ਦਿਖਦੀ ਹੈ ਜਿਹੜੀ, ਉਹ ਜ਼ੂਮ ਇੰਨਾ ਕਰਦਾ ਨਹੀਂ ਹੈਗਾ। ਉਹ ਗੋਲੂ ਬਾਈ ਦੀ ਜਵੀ ਹੋ ਗਈ ਐ, ਚਾਰ ਚਾਰ ਉਂਗਲ ਦੀ ਹੋ ਗਈ, ਵਧੀਆ ਜੰਮੀ ਵੀ ਹੈ।
ਲਓ ਜੀ, ਜਦ ਆਪਾਂ ਖੜ ਕੇ ਦੇਖਦੇ ਆ, ਫਿਰ ਤਾਂ ਬਹੁਤਾ ਭਾਗ ਜਾਏ ਉਗਲੀ ਜੀਰੀਆਂ ਪਰ। ਮੀਂਹ ਕਰਕੇ ਫਾਇਦਾ ਹੋ ਗਿਆ, ਡੋਡੀ ਨਹੀਂ ਉੱਡਦੀ ਬਹੁਤੀ। ਡੋਡੀ ਬਹੁਤ ਹੀ ਖੇਤ 'ਚ। ਮੂਹਰੇ ਵਾਦੇ ਮੂਹਰੇ ਕਹਾਂ ਕਰਨਾ।
ਆ ਜਾ ਰੈਂਪ ਜਾ ਬਣਾ ਦਵਾਂ।
ਪਿੱਛੇ ਪਿੱਛੇ ਦੂਏ ਪਾ ਦੂੰਗੇ। ਹਾਂ, ਕੱਢ ਲਓ। ਦੇਖਦੇ ਜੀ ਬਾਕੀ। ਪਰ ਕਾਲੇ ਚਲੋ, ਟਾਈਮ ਠੀਕ ਹੈ ਫਿਰ ਵੀ, ਐਨ ਧੁੱਪ ਲੱਗ ਗਈ ਖੇਤ ਨੂੰ।
ਠੀਕ ਹੈ।
ਹਾਂ, ਦੁਪਹਿਰ ਦਾ ਟਾਈਮ ਹੋ ਗਿਆ ਨਾ। ਥੋੜਾ ਡੋਡੀ ਕਰਕੇ ਆਇਆ ਤਾਂ ਵੀ ਡੋਡੀ ਕਰਕੇ ਉਹ ਹੈ। ਚਲੋ ਠੀਕ ਹੈ ਜੀ, ਮੇਰੀ ਵੀਡੀਓ ਇੱਥੇ ਲੱਗਦੀ। ਮੇਰੀ ਵੀਡੀਓ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ, ਸਬਸਕ੍ਰਾਈਬ ਵੀ ਕਰਿਓ ਜੀ। ਸਤਿ ਸ੍ਰੀ ਅਕਾਲ ਜੀ।